ਸੂਬੇ ਦੇ ਮੁੱਖ ਮੰਤਰੀ Capt. Amarinder Singh ਮੁੱਖ ਮੰਤਰੀ ਬਣਨ ਤੋਂ 2 ਮਹੀਨੇ ਬਾਅਦ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ। ਇਸ ਮੌਕੇ ਤੇ ਉਹਨਾਂ ਦੇ ਨਾਲ ਸੂਬਾ ਕਾਂਗਰਸ ਪ੍ਰਧਾਨ ਸੁਨੀਲ ਜਾਖੜ, ਕੈਬਨਿਟ ਮੰਤਰੀ ਨਵਜੋਤ Singh ਸਿੱਧੂ, ਮਨਪ੍ਰੀਤ Badal ਤੇ ਹੋਰ ਕਾਂਗਰਸੀ ਲੀਡਰ ਵੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ। ਇਸ ਮੌਕੇ ਤੇ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਜਗਤਾਰ Singh ਨੇ ਮੁੱਖ ਮੰਤਰੀ ਨੂੰ ਸਿਰੋਪਾਏ ਭੇਟ ਕੀਤਾ। ਇਸ ਉਪਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ Capt. Amarinder Singh ਨੂੰ ਸਨਮਾਨ ਚਿੰਨ੍ਹ ਭੇਟ ਕਰਕੇ ਸਨਮਾਨਿਤ ਕੀਤਾ ਗਿਆ, ਜਿਸ ਬਾਰੇ ਕਮੇਟੀ ਪਹਿਲਾਂ ਹੀ ਸਾਫ਼ ਕਰ ਚੁੱਕੀ ਸੀ। ਇਸੇ ਦੌਰਾਨ ਉਹਨਾਂ ਦੇ ਪੈਰ ਤੇ ਲੱਗੀ ਸੱਟ ਦਾ ਦਰਦ ਸਾਫ਼ ਦੇਖਣ ਨੂੰ ਮਿਲਿਆ, ਜਦ ਉਹਨਾਂ ਨੂੰ ਚੱਲਣ ਦੇ ਵਿੱਚ ਕਠਿਨਾਈ ਹੋ ਰਹੀ ਸੀ ਅਤੇ ਇਸ ਦੇ ਨਾਲ-ਨਾਲ ਉਹਨਾਂ ਨੇ ਛੜੀ ਦਾ ਸਹਾਰਾ ਤੱਕ ਵੀ ਲਿਆ। ਇਸੇ ਦੌਰਾਨ ਪੱਤਰਕਾਰਾਂ ਦੇ ਨਾਲ ਉਹਨਾਂ ਦੇ ਸੁਰੱਖਿਆ ਕਰਮੀ ਉਲਝਦੇ ਹੋਏ ਨਜ਼ਰ ਆਏ। ਇਸੇ ਦੌਰਾਨ ਜਲਿਆਂਵਾਲਾ ਬਾਗ ਦੇ ਵਿੱਚ ਵੀ ਉਹ ਨਤਮਸਤਕ ਹੋਏ ਅਤੇ ਉਹਨਾਂ ਨੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਹੈ।
ਉਹ ਇਸੇ ਮੇਰਾ ਖਿਆਲ ਕੋਈ ਐਮਐਲਏ ਸਾਡੇ ਸਾਹਿਬ, ਮੇਰੇ ਪ੍ਰਧਾਨ ਸਾਹਿਬ, ਸਾਡੇ ਮਿਨਿਸਟਰ ਸਾਹਿਬ, ਸਾਡੇ ਐਮਐਲਏ ਸਾਹਿਬ, ਕੈਬਨਿਟ ਦੇ ਮਿਨਿਸਟਰ ਸਾਹਿਬਾਨ ਸਾਰੇ ਹੀ ਆਏ ਨੇ ਅੱਜ ਔਰ ਬੜੀ ਖੁਸ਼ੀ ਹੋਈ ਹੈ ਸਾਰੇ ਨੂੰ।
ਸਰ, ਅੰਮ੍ਰਿਤਸਰ ਵਾਸਤੇ ਕੋਈ ਸਪੈਸ਼ਲ ਪੈਕੇਜ ਤੁਹਾਡੇ ਵੱਲੋਂ ਕੋਈ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ ਕੋਈ?
ਹਾਲ ਤਾਂ ਸਾਨੂੰ 7 ਹਫ਼ਤੇ ਹੋਏ ਨੇ ਪਹੁੰਚੇ ਨੂੰ, ਪਰ ਡੈਫੀਨੇਟਲੀ ਸਾਰੇ ਆਪਣੇ ਸ਼ਹਿਰਾਂ ਨੂੰ ਔਰ ਅੰਮ੍ਰਿਤਸਰ ਨੂੰ ਖਾਸ ਕਰਕੇ, ਇਹ ਤਾਂ ਸਾਡਾ ਬੜਾ ਇਤਿਹਾਸਿਕ ਸ਼ਹਿਰ ਹੈ ਔਰ ਮੇਰਾ ਵੀ ਸੰਬੰਧ ਇਹਦੇ ਨਾਲ ਹੈ, ਮਿਨਿਸਟਰ ਸਾਹਿਬ ਦਾ ਵੀ ਸੰਬੰਧ ਇਹਦੇ ਨਾਲ ਹੈ। ਅਸੀਂ ਜ਼ਰੂਰ ਕੁਛ ਨਾ ਕੁਛ ਕਰਾਂਗੇ ਜ਼ਰੂਰ ਅੰਮ੍ਰਿਤਸਰ
Punjab ਕੈਬਨਿਟ ਦੇ ਵਿਸਤਾਰ ਵਾਸਤੇ ਥੱਲੇ ਕੋਈ ਪ੍ਰਯਾਸ ਹੈ?
ਬਜਟ ਸੈਸ਼ਨ ਤੋਂ ਪਹਿਲਾਂ।
ਠੀਕ ਹੈ। ਐਸੇ ਸਰ, ਜਿਹੜੀ ਡਰੱਗਸ ਦੇ ਉੱਤੇ ਗੱਲ ਬਾਰ-ਬਾਰ ਹੋ ਰਹੀ ਹੈ ਕਿ ਸਰਕਾਰ, ਪਿਛਲੀ ਸਰਕਾਰ ਕਹਿ ਰਹੀ ਡਰੱਗਸ ਹੈ ਹੀ ਨਹੀਂ, ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਦੋਂ ਉਹਨਾਂ ਨੂੰ ਪਤਾ ਲੱਗ ਜੂਗਾ, ਜਦ ਉਹਨਾਂ ਦੇ ਹੱਥ ਪਿਆ ਨਾ ਕਿ ਕਿਹੜੇ ਡਰੱਗਸ ਨੇ।
ਤੁਸੀਂ ਸਮਝਦੇ ਹੋ ਕਿ ਜਿਹੜੇ ਅੱਜ ਵੱਡੇ ਪੈਡਲਰ ਜਿਹੜੇ ਨੇ ਅੱਜ ਵੀ ਨਹੀਂ ਫੜੇ ਗਏ ਸਰਕਾਰ ਦੀ ਇੱਥੇ?
ਦੇਖੋ, ਗੱਲ ਸੁਣੋ, ਇੱਕ ਅਸੀਂ ਟਾਸਕ ਫੋਰਸ ਬਣਾਈ ਹੈ। ਜਿਹੜੇ ਜਿਹੜੇ ਤੱਕ ਕੰਜ਼ਿਊਮਰ ਨੇ ਉਹਨਾਂ ਨੂੰ ਅਸੀਂ ਕੁਛ ਨਹੀਂ ਕਰ ਰਹੇ। ਜਿਹੜੇ ਵੇਚ ਰਹੇ ਨੇ, ਨੈਚੁਰਲੀ ਉਹਨਾਂ ਨੂੰ ਪਿਕਅਪ ਕਰ ਰਹੇ ਨੇ। ਫਿਰ ਉੱਥੋਂ ਉੱਠੂਗਾ ਕਿ ਇਹਨਾਂ ਨੂੰ ਉਹਨਾਂ ਨੂੰ ਕਿਹਨੇ ਵੇਚਿਆ, ਉੱਥੋਂ ਕਿ ਵੱਡੇ ਕੌਣ ਨੇ, ਸਾਰੇ ਫੜ ਲੈਣਗੇ, ਤੁਸੀਂ ਪਰਵਾਹ ਨਾ ਕਰੋ।
ਪਲੀਜ਼।
दुर्गियाना मंदिर जा रहे हैं, फिर हम राम तीर्थ जा रहे हैं, तो we are covering all this। आज तो और किस्म का हमारा टूर है।
सभी एमएलए साथ, एमपी साथ में।
सारे मिनिस्टर, सारे एमएलए, सब एमपी, सब इधर आए हुए हैं, सब आए हैं।
शुक्राना कर रहे हैं, शुक्राना। चलो।
ਅੰਮ੍ਰਿਤਸਰ ਤੋਂ ਹਰਸ਼ਪੁੰਜ ਦੀ ਰਿਪੋਰਟ, Jagat Sewak Web TV।
Audio Jungle.